ਹਾਂਜੀ ਮਿੱਤਰੋ, ਕੀ ਹਾਲ ਚਾਲ? ਇੱਕ ਵਾਰ ਫਿਰ ਲੈ ਕੇ ਆ ਗਏ ਹਾਸਿਆਂ ਭਰੇ ਤੇ ਢਿੱਡੇ ਪੀੜਾ ਪਾਉਣ ਵਾਲੀ ਵੀਡੀਓ। ਅੱਜ ਦੀ ਵੀਡੀਓ ਬਹੁਤ ਜ਼ਿਆਦਾ ਘੈਂਟ ਹੋਣ ਜਾ ਰਹੀ ਹੈ ਤੇ ਪੂਰੇ ਨਜ਼ਾਰੇ ਆਉਣ ਵਾਲੇ, ਇਸ ਕਰਕੇ ਪੂਰੀ ਵੀਡੀਓ ਦੇ ਵਿੱਚ ਬਣੇ ਰਹੋ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਰਿਕੁਐਸਟ ਹੈ, ਜੇ ਤੁਹਾਨੂੰ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਕਰਕੇ ਜਰੂਰ ਜਾਇਓ ਤੇ ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ ਤਾਂ ਜੋ ਤੁਹਾਨੂੰ ਇੱਦਾਂ ਦੀਆਂ ਹਾਸੇ ਭਰੀਆਂ ਵੀਡੀਓਜ਼ ਮਿਲਦੀਆਂ ਰਹਿਣ। ਮੇਰੀ ਇੰਸਟਾਗ੍ਰਾਮ ਤੇ ਵੀ ਸੇਮ ਨਾਮ ਤੇ ਆਈਡੀ ਹੈਗੀ, ਫਟਾਫਟ ਜਾ ਕੇ ਉਹਨੂੰ ਫੋਲੋ ਕਰੋ। ਆਉਣ ਵਾਲੇ ਟਾਈਮ ਤੇ ਤੁਹਾਨੂੰ ਉੱਥੇ ਵੀ ਹਾਸੇ ਭਰੀਆਂ ਰੀਲਾਂ ਦੇਖਣ ਨੂੰ ਮਿਲਣਗੀਆਂ। ਆਈਡੀ ਤੁਹਾਨੂੰ ਸਕਰੀਨ ਤੇ ਦਿਖ ਰਹੀ ਹੋਏਗੀ, ਇਸ ਕਰਕੇ ਫਟਾਫਟ ਜਾ ਕੇ ਉਹਨੂੰ ਫੋਲੋ ਕਰੋ। ਚੰਗਾ ਜੀ, ਬਾਕੀ ਦੀਆਂ ਗੱਲਾਂ ਕਰਾਂਗੇ ਬਾਅਦ ਚ ਤੇ ਅੱਜ ਦੀ ਵੀਡੀਓ ਕਰਦੇ ਹਾਂ ਸ਼ੁਰੂ।
ਸਹਿਜ, ਅਗਰ ਮੈਂ ਜੇ ਆਈ ਤਾਂ ਤੁਸੀਂ ਮੇਰੇ ਨਾਲ ਵੀਡੀਓ ਬਣਾਓਗੇ?
ਇਹਦੇ ਦਿਮਾਗ 'ਚ ਗੰਦ ਹੀ ਭਰਿਆ, ਸਾਲਾ ਕਹਿੰਦਾ ਕਾਹਦੀ?
ਟਿਕਟੌਕ ਤੇ ਪਾਉਣ ਵਾਸਤੇ। ਹੋਰ ਕਾਹਦੀ? ਤੇਰਾ ਦਿਮਾਗ ਤੂੰ ਆਏਂਗੇ ਵਿੱਚ ਕਾਹਦੀ ਹੈ, ਹੱਦ ਹੋ ਗਈ।
ਖੁਸ਼ ਹੋ ਗਿਆ ਸੀ ਪੂਰਾ ਅੰਦਰੋਂ ਅੰਦਰੀ। ਘੋੜੀਆਂ ਵਾਲਾ ਸਰਦਾਰ। ਜਦੋਂ ਇੰਸਟਾਗ੍ਰਾਮ ਸੋਸ਼ਲ ਮੀਡੀਆ ਬੈਨ ਹੋ ਗਿਆ, ਤੁਸੀਂ ਸਾਰੇ ਚਵਲ ਟਿਫਨ ਚੱਕੀ ਖੜੇ ਹੋਵੋਗੇ ਦਿਹਾੜੀਆਂ ਦੇ ਲਈ।
ਚਾਵਲ
ਦੰਦ ਕੱਢਦਾ ਸਾਲਾ ਫੇਰ ਨਾਮ ਜਿਆਦਾ।
ਬੇਟਾ ਮਨ ਮੇ ਲੱਡੂ ਫੂਟਾ।
ਪੀਜ਼ਾ ਰਾੜਨ ਨੂੰ ਫਿਰਦਾ।
ਪਿਆਰੀ ਸਮਝ ਗਈ।
ਹੁਣ ਤਾਂ ਹਟ ਜਾ।
ਤੁਸੀਂ ਨਾ ਸੁਧਰਿਆ।
ਤੂੰ ਜਾਣ ਕੇ ਸਵਾਦ ਲੈਂਦੀ।
ਆ ਗਏ ਸਵਾਦ।
ਉਹ ਕਹਿੰਦੇ ਕਿ ਮੈਂ ਵਿਆਹ ਨਹੀਂ ਕਰਾਉਣਾ, ਕਿ ਉਦਾਂ ਹੋਰ ਕੋਈ ਗੱਲ ਹੋਈ ਹੈ ਇਹਦੇ ਬਾਰੇ? ਮਤਲਬ
ਹੁਣ ਜਾਂ ਉਹਨੂੰ ਕੋਈ ਪੁੱਛਦਾ ਹੀ ਨਹੀਂ। ਅਸੀਂ ਤਾਂ ਕਿਹਾ ਨਹੀਂ ਵੀ ਤੂੰ ਵਿਆਹ ਕਰਾ ਲਾ, ਆਪੇ ਕਰਾਈ ਕਹੀ ਜਾਂਦਾ ਮੈਂ ਨਹੀਂ ਕਰਾਉਣਾ। ਮੈਂ ਜੇ ਤੂੰ ਆਪੇ ਕਹੀ ਜਾਵੇਂ ਤੇਰੀ ਮਰਜ਼ੀ, ਖਬਰ ਕਰਾਉਣਾ ਹੀ ਚਾਹੁੰਦਾ ਐਵੇਂ ਤੂੰ।
चलिए शुरू करते हैं।
ਪਤੰਦਰ ਪਿਓ ਪੁੱਤ ਦੋਵੇਂ ਹੀ ਇੱਕ ਨਾਲ ਦੇ ਆ।
ਤੂੰ ਸਮਝ ਲੱਗਦਾ ਦਿਆਲਪੁਰੇ ਵੀ ਇਹਨੂੰ ਲੁਕੋ ਲਾ, ਮੈਨੂੰ ਕੱਢ ਲਾ।
ਪੂਰੀ ਫੈਮਿਲੀ ਕ੍ਰੇਜ਼ੀ ਆ।
They are not normal people. They are all crazy people.
ਹੱਸਦਾ ਜਮਾ ਨੂਰ ਦੀ ਮੰਮੀ ਵਾਂਗ। ਬਾਪੂ ਦੀ ਗੱਲ ਵਿੱਚ ਦਮ ਆ।
ਅਸੀਂ ਤਾਂ ਕਿਹਾ ਨਹੀਂ ਵੀ ਤੂੰ ਵਿਆਹ ਕਰਾ ਲਾ।
ਹੁਣ ਕੋਈ ਪੁੱਛਦਾ ਹੀ ਨਹੀਂ।
ਹੁਣ ਜਾਂ ਉਹਨੂੰ ਕੋਈ ਪੁੱਛਦਾ ਹੀ ਨਹੀਂ।
ਇਹ ਤਾਂ ਕਾਕਾ ਹੀ ਦਾੜੀ ਲਗਾ ਕੇ ਬੈਠ ਗਿਆ ਲੱਗਦਾ।
ਤੂੰ ਸਮਝ ਲੱਗਦਾ ਦਿਆਲਪੁਰੇ ਵੀ ਇਹਨੂੰ ਲੁਕੋ ਲਾ, ਮੈਨੂੰ ਕੱਢ ਲਾ।
ਇਹ ਕਾਕਾ ਹੀ ਆ ਜਦੋਂ ਪਿਓ ਆ।
ਨਰਸ ਬੱਚਾ ਲੈ ਕੇ ਆਈ ਭੈਣ ਜੀ, ਵਧਾਈ ਹੋਵੇ, ਕਾਕਾ ਆਇਆ ਜੇ ਕਾਕਾ।
ਹਾਏ ਓਏ ਤੇਰੀ ਹਾਸੀ ਧਰਮ ਨਾਲ ਕੀਲ ਕੇ ਰੱਖਤਾ। ਮੈਂ ਰਿੰਗਟੋਨ ਲਾ ਲਾਉਂ ਤੇਰੇ ਹਾਸੇ ਦੀ ਬਿੱਲੋ।
ਮੈਂ ਰਿੰਗਟੋਨ ਲਾ ਲੂੰ ਤੇਰੇ ਹਾਸੇ ਦੀ ਬਿੱਲੋ।
ਪਤੰਦਰ ਦਾ ਪਤਾ ਹੀ ਨਹੀਂ ਲੱਗਣ ਦਿੰਦਾ ਪਿਓ ਬੋਲਦਾ ਕਿ ਪੁੱਤ।
ਮੈਨੂੰ ਤੁਹਾਡੇ ਸਾਹਮਣੇ ਬਹੁਤ ਸ਼ਰਮ ਆਉਂਦੀ ਹੈ, ਮਤਲਬ ਮੈਂ ਕੁੜੀਆਂ ਨਾਲ ਕੰਫਰਟੇਬਲ ਨਹੀਂ ਇਹਨਾਂ ਗੱਲਾਂ ਲਈ।
ਸਾਰਾ ਹੀ ਚਵਲ ਆ।
ਓ ਚਾਵਲ।
ਹੁਣ ਜਾਂ ਉਹਨੂੰ ਕੋਈ ਪੁੱਛਦਾ ਹੀ ਨਹੀਂ। ਅਸੀਂ ਤਾਂ ਕਿਹਾ ਨਹੀਂ ਵੀ ਤੂੰ ਵਿਆਹ ਕਰਾ ਲਾ।
ਮੈਨੂੰ ਸਿੱਧੂ ਕਿਉਂ ਚੇਤੇ ਆ ਗਿਆ? ਅਗਲਿਆਂ ਨੇ ਸੱਦਿਆ ਨਹੀਂ।
ਜਿਹੜੇ ਕਹਿੰਦੇ ਨੇ ਵੀ ਅਸੀਂ ਬੰਬੇ ਨਹੀਂ ਜਾਂਦੇ ਹਨਾ, ਅਗਲੇ ਨੇ ਬਾੜਿਆ ਨਹੀਂ ਤਾਂ ਨਹੀਂ ਜਾਂਦੇ ਬੰਬੇ।
ਤੇਰੇ ਬੁੱਲਾਂ ਤੇ ਸਮਾਈਲ ਜਿਉਂ ਮਸਾਲਾ ਮੀਟ ਤੇ ਨੀ ਤੇਰੇ ਨੈਣਾਂ ਵਿੱਚੋਂ ਦੋ ਪੈਗ ਲਾਉਣੇ ਨੀਟ ਦੇ।
ਤੇਰੇ ਬੁੱਲਾਂ ਤੇ ਸਮਾਈਲ ਜਿਉਂ ਮਸਾਲਾ ਮੀਟ ਤੇ ਨੀ ਤੇਰੇ ਨੈਣਾਂ ਵਿੱਚੋਂ ਦੋ ਪੈਗ ਲਾਉਣੇ ਨੀਟ ਦੇ।
ਉਤਲੇ ਲੈਵਲ ਵਾਲੀ ਗੱਲਬਾਤ ਆ ਚਾਚਾ। ਏ ਚਾਚਾ ਆ ਲੱਤਾਂ ਫੜੀ। ਠੰਡ 'ਚ ਗੱਡੀ ਸੈਲਫ ਔਖੀ ਚੱਕਦੀ।
ਹਾਂਜੀ, ਪਾਰਕਿੰਗ 'ਚ ਲੱਗੀਆਂ।
ਧੰਨਵਾਦ ਦੱਸਣ ਵਾਸਤੇ।
ਘੋੜਿਆ, ਤੇਰੇ ਚ ਹੌਸਲੇ ਨੇ ਪੁੱਤਰ ਓਏ।
ਭੋਰਤੀ। ਜਿੱਥੇ ਇੰਨੀ ਦੁਨੀਆ ਭੋਰ ਰਹੀ ਹੈ, ਤੁਸੀਂ ਵੀ ਭੋਰ ਲੋ, ਕਿਹੜਾ ਪੈਸੇ ਲੱਗਦੇ। ਭੋਰਨ ਵਾਲਿਆਂ ਲਈ ਨਵੇਂ ਬਿਸਕੁਟ ਆਏ ਆ, ਭੋਰ ਲੋ ਜੀ। ਜੱਟਾ, ਤੇਰੀਆਂ ਹੁੰਦੀਆਂ ਤਾਂ ਕਿਸੇ ਨੇ ਵਿਸ਼ਵਾਸ ਨਹੀਂ ਸੀ ਕਰਨਾ।
ਹਾਂਜੀ, ਪਾਰਕਿੰਗ 'ਚ ਲੱਗੀਆਂ।
ਇਹ ਤਾਂ ਉਹੀ ਗੱਲ ਹੋ ਗਈ।
ਉਹ ਜਿਹੜੀ ਦੁਨੀਆ ਤੋਂ ਗਾਇਬ ਤੇ ਆ ਸਾਡੀ ਉਹ ਸਨੈਪ ਤੇ ਆ।
ਗੁਰੂਆਂ ਤੋਂ ਛੋਟੇ ਹਾਥੀ ਦੀਆਂ ਸਵਾਰੀਆਂ ਚੱਕੀ ਫਿਰਦਾ।
ਲੋਰ ਜੀ ਚੜੇ, ਤੂੰ ਵੀ ਚੇਤੇ ਕਰੇਗੀ ਜੀਵਾ।
ਪਿੰਡ ਨੂੰ ਪਾਲਾ ਗੱਡੀ।
मर्यादा रखिए, थोड़ी मर्यादा रखिए।
ਮਿੱਤਰਾਂ ਤੇ ਆਈ ਸੀ ਕਦੇ, ਤੂੰ ਵੀ ਚੇਤੇ।
ਬਦਲਾ।
ਓਏ, ਕਿਹੜਾ ਤਰੀਕਾ ਬਦਲਾ ਲੈਣ ਦਾ?
ਜ਼ਰੂਰੀ ਥੋੜਾ ਜੀ ਵੀ ਡਾਂਗਿਆਂ ਸੋਟੀ ਨਾਲ ਹੀ ਬਦਲੇ ਲੈ ਜਾਂਦੇ ਨੇ।
ਰਸ਼ੀਅਨ ਬੜਾਨਾ।
ਵਾਲੇ ਬਨ ਕੇ ਬੰਡਾਨਾ ਫਿਰਦੇ।
ਪਤੰਦਰ ਹਰ ਦੇਸ਼ ਦੀ ਫਸਲ ਦਾ ਸੈਂਪਲ ਚੱਕੀ ਫਿਰਦਾ। ਪਤੰਦਰ ਸਾਰਾ ਸਪਾ ਸੈਂਟਰ ਵਾਲਾ ਸਟਾਫ ਹੀ ਚੱਕ ਲਿਆ ਆ। ਵਾਹ ਓਏ ਭਾਊ।
ਕਹਿਣ ਦਾ ਭਾਵ ਮਾਝੇ ਵਾਲੇ ਭਾਊ ਹੋ ਤੁਸੀਂ।
ਹਾਂਜੀ ਹਾਂਜੀ। ਵੱਡੇ ਮਾਝੇ ਵਾਲੇ ਵੱਜਦੇ ਪਾਊ।
ਅਸੀਂ ਮਰ ਗਏ, ਅਸੀਂ ਵੀ ਲਵਾਂਗੇ ਬਦਲਾ। ਸਾਈਮਨ ਕਮਿਸ਼ਨ, ਇੱਧਰ ਆਓ। ਸਾਈਮਨ ਕਮਿਸ਼ਨ, ਮੈਨੂੰ ਜੱਫਾ ਪਾਓ।
हम मनाली घूमने आए थे।
Hello hello
hello, भाभी जी बहुत सुंदर है।
ਤੁਸੀਂ ਨਾ ਸੁਧਰਿਆ।
ਹੁਣ ਗੋਰੀਆਂ ਛੇੜਨ ਲੱਗ ਗਿਆ।
भाभी जी, आप बहुत सुंदर हो। हमारे की हमारे लिए भी आपके जैसी देखो।
ਹਿੰਦੀ ਆਉਂਦੀ ਆ?
ਹਿੰਦੀ ਆਉਂਦੀ ਹੈ, ਅਸੀਂ ਚੱਕੇ ਲੈ ਗਏ।
ਭਾਬੀ ਜੀ ਸੁੰਦਰ ਨੇ ਤੇ ਭਾਈ ਜੀ ਦੀ ਫਟੀ ਪਈ ਆ। ਬਾਹਰ ਜਾ ਕੇ ਤਾਂ ਅਕਲ ਵਾਲੀ ਗੱਲ ਕਰ ਲਿਆ ਕਰ।
ਅਕਲ ਬੰਦੇ ਨੂੰ ਆਉਂਦੀ ਆ ਉਹ ਜਦੋਂ ਉਮਰੋਂ ਟੱਪ ਜਾਂਦਾ।
ਹਿੰਦੀ ਵਾਲੇ ਦਾ ਮੁੰਡੇ ਨੇ ਵੱਟ ਕੱਢੇ ਪਏ ਆ। ਵੀਰੇ, ਉਹ ਅੰਗਰੇਜ਼ ਆ, ਭਈਏ ਨਹੀਂ।
खैनी खाइएगा क्या?
हम तुमको खैनी खाता दिखते रहे।
ਹਮਾਰੇ ਲਈ ਆਪਕੀ ਜੈਸੀ ਦੇਖੋ।
ਹੈ ਓਏ, ਬਾਹਰੋਂ ਦੇਖ ਕਿਵੇਂ ਮਲਾਈ ਵਰਗੀਆਂ ਕੁੜੀਆਂ ਆਉਂਦੀਆਂ ਨੇ, ਆਪਣੇ ਤਾਂ ਨਿਰਾ ਸਪਰੇਟਾ ਹੀ ਹੈ।
ਇਹ ਰਿਵਾਜ ਵੀ ਕਿਸੇ ਘੂਸੇ ਨਹੀਂ ਚਲਾਇਆ।
ਨਾ ਲੱਭ ਗਿਆ ਦੋ ਹਜ਼ਾਰ ਛੱਬੀ ਦਾ ਪਹਿਲਾ ਘੂਸਾ ਲੱਭ ਗਿਆ।
ਸ਼ੁਕਰ ਆ ਫੋਟੋਆਂ ਤੇ ਕੋਈ ਹਾਰ ਨਹੀਂ ਪਾ ਗਿਆ। ਜਿਉਂਦੇ ਜੀ ਡੱਬਿਆਂ 'ਚ। ਇਹ ਕੀ ਆ?
ਕੀ ਹੈ, ਕੀ ਹੈ?
ਬਾਈ, ਰਿਜ਼ਲਟ ਜ਼ਰੂਰ ਦੱਸਿਓ, ਸਰਪੰਚ ਕੌਣ ਬਣਾਇਆ ਰਿਸ਼ਤੇਦਾਰਾਂ ਨੇ, ਲਾਲਾ ਜਾਂ ਲਾੜੀ?
ਸਣੇ ਸਰਪੰਚ ਸਾਰਾ ਪਿੰਡ ਕੁੱਟ ਦੂੰ।
ਰਹੀ ਗੱਲ ਉਸ ਗਾਣੇ ਦੀ, ਉਹ ਸਾਡੇ ਗਾਣੇ ਪਿੱਛੇ ਨਾ ਮੁੰਡਾ ਰੈਸਲ ਕਰ ਰਿਹਾ ਸੀ ਤੇ ਅਸੀਂ ਆਪਸ 'ਚ ਕੋਈ ਗੱਲ ਕਰਕੇ ਹਾਸਾ ਮਜ਼ਾਕ ਕਰ ਰਹੇ ਸੀ।
ਦੋ ਹਜ਼ਾਰ ਛੱਬੀ ਦਾ ਪਹਿਲਾ ਉੜਦਾ ਤੀਰ ਲੈਣ ਵਾਲੇ ਚੋਬਰ।
ਨਾ ਲੱਭ ਗਿਆ ਦੋ ਹਜ਼ਾਰ ਛੱਬੀ ਦਾ ਪਹਿਲਾ ਘੂਸਾ ਲੱਭ ਗਿਆ।
ਬਾਰ ਹਾਏ ਦਾ ਰਿਹਰਸ ਹੋ ਰਿਹਾ ਸੀ ਤੇ ਉਹ ਅਸੀਂ ਹਾਏ ਜਿਹੜਾ ਉਹ ਤੁਹਾਡੇ ਗਾਣੇ ਕਰਕੇ ਨਹੀਂ ਸੀ ਅਸੀਂ।
ਇਹ ਵੀ ਫਸਿਆ ਹੀ ਰਹਿੰਦਾ ਕਿਤੇ ਨਾ ਕਿਤੇ।
ਤੁਹਾਡੇ ਵਰਗਾ ਹਾਏ ਤਾਂ ਕੋਈ ਕਹਿ ਹੀ ਨਹੀਂ ਸਕਦਾ। ਤੁਸੀਂ ਇੰਨਾ ਅੱਛਾ ਅੱਛਾ ਗਾਇਆ, ਇੰਨੀ ਅੱਛੀ ਅੱਛੀ ਕੰਪੋਜੀਸ਼ਨਸ ਤੁਸੀਂ ਗਾਈਆਂ ਨੇ।
ਪਹਿਲਾਂ ਉਹ ਕੰਮ ਹੀ ਨਾ ਕਰਿਆ ਕਰੋ ਜਿੱਥੇ ਤੁਹਾਨੂੰ ਵੀ ਬਾਅਦ ਚ ਹਾਏ ਹਾਏ ਕਰਨੀ ਪਵੇ।
ਹਾਏ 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 ਓ ਮੇਰੇ ਰੱਬਾ।
ਸਾਡੇ ਵਨ ਆਫ ਫੇਵਰਟ ਸਿੰਗਰ ਹੋ ਤੁਸੀਂ। ਅਸੀਂ ਹਾਏ ਹਾਏ ਜਿਹੜਾ ਕਿਹਾ ਉਹ ਤੁਹਾਡੇ ਗਾਣੇ ਕਰਕੇ ਨਹੀਂ ਕਿਹਾ।
ਉੜਦਾ ਤੀਰ ਤੁਸੀਂ ਵੀ ਹੁਣ ਪੈਰਾਸ਼ੂਟ ਰਾਈ ਫੜ ਕੇ ਲਿਆ, ਹੁਣ ਭੁਗਤੋ।
ਕਈਆਂ ਨੂੰ ਉੜਦਾ ਤੀਰ ਲੈਣ ਦੀ ਆਦਤ ਹੁੰਦੀ ਆ।
ਜੇ ਨਾ ਮਾਫੀ ਮੰਗਦਾ ਤਾਂ ਪੁੱਤਾਂ ਦੇ ਨਾਲ ਮਾਪੇ ਹੁੰਦੇ ਗਾਣਾ ਤਿਆਰ ਸੀ ਤੇਰੇ ਲਈ।
ਪੁੱਤਾਂ ਦੇ ਨਾਲ ਮਾਪੇ ਹੁੰਦੇ।
ਵੈਸੇ ਅਸੀਂ ਹੱਸ ਖੇਡ ਰਹੇ ਸੀ ਕਿਸੇ ਗੱਲ ਤੋਂ, ਮੈਂ, ਯੁਵਰਾਜ ਤੇ ਰੋਸ਼ਨ ਪ੍ਰਿੰਸ। ਬਾਕੀ ਤੁਸੀਂ ਇਹਨਾਂ ਉਹਨੂੰ ਦਿਲ ਤੇ ਨਾ ਲਾਓ।
ਤੂੰ ਤਾਂ ਜਗਰਾਤੇ ਜੋਗਾ ਵੀ ਨਹੀਂ ਰਿਹਾ। ਗੱਲ ਕੀ ਆ, ਹੁਣ ਕਿਉਂ ਮੋਕ ਮਾਰੀ ਜਾਂਦੇ ਆ?
ਗੱਲ ਕੀ ਹੈ? ਅਸੀਂ ਤੁਹਾਨੂੰ ਪਿਆਰ ਕਰਦੇ ਹਾਂ ਔਰ ਬਹੁਤ ਜ਼ਿਆਦਾ ਪਿਆਰ ਕਰਦੇ ਹਾਂ। ਬਾਕੀ ਅਸੀਂ ਵੀ ਇੰਨੇ ਬਦਤਮੀਜ਼ ਜਾਂ ਇੰਨੇ ਇੰਨੇ ਉਹ ਤਾਂ ਹੈ ਨਹੀਂ।
ਹੁਣ ਇਹਨਾਂ ਨੂੰ ਹਾਏ ਲੱਗੀ ਪਈ ਆ।
ਹਾਏ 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 ਓ ਮੇਰੇ ਰੱਬਾ।
ਚੱਲ ਹੁਣ ਨਾ ਮਨ ਅੰਕਲ, ਉਡਾਂਦੇ ਤਾਂ ਗਾਣੇ ਦਾ ਮਜ਼ਾਕ ਹੀ ਸੀ।
ਅੰਕਲ ਸ਼ਬਦ ਨੇ ਟ੍ਰਿਗਰ ਕੀਤਾ।
ਤੁਸੀਂ ਕਹਿ ਰਹੇ ਸੀ ਨਿਆਣੇ ਨਹੀਂ, ਪਰ ਹੰਸਰਾਜ ਕਹਿ ਰਹੇ ਕਿ ਬੱਚੇ ਨਿਆਣੇ ਆ, ਨਿਆਣਿਆਂ ਤੋਂ ਗਲਤੀ ਹੋ ਗਈ। ਹੰਸਰਾਜ ਸਾਹਿਬ ਜੀ, ਤੁਸੀਂ ਤਾਂ ਨਹੀਂ ਮਾੜਾ ਚੰਗਾ ਬੋਲਦੇ ਨਛੱਤਰ ਗਿੱਲ ਦੇ ਬਾਰੇ?
ਮੈਂ ਉਹਨਾਂ ਬਾਰੇ ਨਾ ਕਦੀ ਭੈੜਾ ਬੋਲਿਆ।
ਜਿਹਾ ਪਾਏ ਸੀਗੇ ਪੰਜਾਬ ਪੈਟਸ ਵਰਲਡ ਤੇ ਮੈਂ ਇਹਨਾਂ ਤੋਂ ਬਹੁਤ ਕਿਊਟ ਜਿਹਾ ਫੀਮੇਲ ਸਿੱਜ਼ੂ ਲੈਤਾ ਆ।
ਭੈਣ ਦੇ ਖਸਮਾ ਪਜਾਮਾ ਪਾ ਲਿਆ ਕਰ।
ਭੈਣ ਦੇ ਯਾਰ।
ਤੇ ਬਾਕੀ ਮੈਂ ਇਹਨਾਂ ਦੀ ਆਈਡੀ ਮੈਂਸ਼ਨ ਕੀਤੀ ਹੈ, ਜਿਨ੍ਹਾਂ ਜਿਨ੍ਹਾਂ ਨੇ ਵੀ ਕਿਊਟ ਕਿਊਟ ਪੈਟਸ ਲਾਈਕ ਇਹਨਾਂ ਕੋਲ ਸਾਰੀਆਂ ਬਰੀਡਸ ਸਾਰੇ।
ਵੀਰੇ ਭੈਣੇ ਕੱਪੜੇ ਫੁੱਲ ਪਾ ਲਾ, ਠੰਡ ਲੱਗ ਜੂ।
ਅਹ ਸਾਰੇ ਤਰ੍ਹਾਂ ਦੇ ਪੈਟਸ ਹੈਗੇ ਨੇ, ਸੋ ਤੁਸੀਂ ਸਾਰੇ ਜਣੇ ਇਹਨਾਂ ਨੂੰ ਕੰਟੈਕਟ ਕਰੋ। ਮੈਂ ਇਹਨਾਂ ਦੀ ਆਈਡੀ ਐਜ਼ ਵੈਲ ਨੰਬਰ ਨੀਚੇ ਮੈਂਸ਼ਨ ਕੀਤਾ ਆ।
ਇਹਨਾਂ ਕੋਲ ਸਟੂਲਾ ਡੋਗ ਹੈਗਾ?
ਤੇ thank you so ਮੱਚ। ਬਾਕੀ ਤੁਸੀਂ ਇਹਨਾਂ ਤੋਂ ਪੁੱਛ ਸਕਦੇ ਹੋ ਨਾ ਕੀ ਕੀ ਕੁਛ ਇਹਨਾਂ ਕੋਲ ਅਵੇਲੇਬਲ ਆ।
ਭੱਜ ਲਾ ਆਰੂ, ਸ਼ਕਤੀਮਾਨ ਆ ਰਿਹਾ।
ਸ਼ਕਤੀਮਾਨ, ਸ਼ਕਤੀਮਾਨ, ਮੇਰੀ ਜਾਨ ਬਖਸ਼ ਦੇ।
ਪਹਿਲਾਂ ਮੈਟ ਸੰਧੂ ਨੇ ਥਾਰ ਦਾ ਕੂੜਾ ਕਰਤਾ, ਹੁਣ ਤੂੰ ਸਿਰਜੂ ਦਾ ਕਰ ਦੇ।
That mean I am something.
ਨੋ ਨਾ ਮਾਰਦੀ ਸਿਰਜੂ ਦੇ। ਕੁੱਤੇ ਦਾ ਬਹੁਤ ਸੇਲ ਕਰੇ ਨੇ, ਪਰ ਅੱਜ ਤੱਕ ਕਿਸੇ ਟੈਂਪੋ ਨੂੰ ਨਹੀਂ ਦਿੱਤਾ।
ਟੱਚਵੁੱਡ ਆ, ਜੇ ਕੋਈ ਮੈਨੂੰ ਬੋਲੂਗਾ ਨਾ ਮੈਂ ਸੁੱਕਾ ਨਾ ਜਾਣ ਦਊਂ।
ਪੱਟ ਤਾਂ ਜੱਸੇ ਪੱਟੀ ਵਰਗੇ ਆ।
ਜੱਸਾ ਵੀਰ ਸਾਗ ਲੈ ਕੇ ਆ ਗਿਆ।
ਵੀਰੇ ਇਹਦੇ ਨਾਲ ਉਹਦਾ ਜਾਨਵੀ ਛਿਆਟੇ ਵਾਲੇ ਦਾ ਪ੍ਰਮੋਸ਼ਨ ਕਰਾ ਲੈਂਦਾ।
ਸ਼ੁੱਕਰਵਾਰ ਦਾ ਦਿਨ ਜੇ, ਸ਼ੁੱਕਰਵਾਰ ਦਾ ਦਿਨ ਜਾਨਵੀ ਨੇ ਨਹਾ ਲਿਆ ਜੇ, ਆ ਵੇਖੋ।
ਤੁਸੀਂ ਇੱਥੋਂ ਤੱਕ ਵੀਡੀਓ ਦੇਖ ਚੁੱਕੇ ਆ, ਮਤਲਬ ਤੁਹਾਨੂੰ ਵੀਡੀਓ ਵਧੀਆ ਲੱਗ ਰਹੀ ਹੈ। ਜੇ ਵੀਡੀਓ ਵਧੀਆ ਲੱਗ ਰਹੀ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਬਣੇ ਰਹੋ ਪੂਰੀ ਵੀਡੀਓ ਦੇ ਵਿੱਚ, ਅੱਗੇ ਜਾ ਕੇ ਹੋਰ ਨਜ਼ਾਰੇ ਆਉਣ ਵਾਲੇ ਨੇ। ਬੋਰੀ ਚੱਕ, ਕੰਮ ਤੇ ਜਾ।
ਮੈਨੂੰ ਲੱਗਦਾ ਛੋਟਾ ਹੁੰਦਾ ਗੂਠਾ ਚੁੰਗਦਾ ਰਿਹਾ, ਤਾਂ ਹੀ ਬੁੱਲ ਵੱਡੇ ਨੇ।
ਕਾਤਲਾਂ ਦੇ ਕੇਸ ਤੇ ਵਪਾਰੀ ਪੱਕੇ ਜਾਂਦੇ।
ਮਾਈ ਹਵਿਆ ਨਹਾ ਤਾਂ ਲੈ। ਗਾਣੇ ਬਦਮਾਸ਼ਾਂ ਵਾਲੇ ਤੇ ਪੌਣੀਆਂ ਪਜਾਮੀਆਂ। ਲੁੱਲੀ ਬਦਮਾਸ਼।
Excuse me, stop it, don't say that please.
ਮੱਦੀ ਹੋਣੀ।
ਨਹੀਂ, ਮੇਰੀ ਗੋਦੀ ਠੋਲੂ ਤੀ ਕੋ ਮੱਦੀ ਤੀ? ਮੱਦੀ ਹੋਣਾ, ਮੈਨੂੰ ਲੱਗਦਾ ਮੱਦੀ ਤੀ।
ਕੋਈ ਚੱਜ ਦਾ ਕੰਮ ਕਰ ਲੈ, ਕੀ ਗੰਦ ਪਾਇਆ?
ਕੀ ਗੰਦ ਪਾਇਆ ਹੋਇਆ ਤੁਸੀਂ?
ਬੜਾ ਤਕੜਾ ਹੈ ਘਰ-ਬਾਰ ਕੁੜੇ।
ਖਬਰਦਾਰ ਜੇ ਕਿਸੇ ਨੇ ਗੋਡੇ ਵੇਖੇ।
ਤੁਹਾਡੇ ਵਾਂਗ ਇਲਾਕੇ ਵਿੱਚ ਉਹ ਵੀ ਅੱਖ ਬੰਦੇ ਨੇ ਸਰਦਾਰ।
ਕਾਲੀਆਂ ਲੱਤਾਂ ਵਾਲਾ
ਪੁੱਤ ਪੰਜਾਬ ਦਾ।
ਨੰਗਾ ਨਰੇਸ਼।
ਹਾਂ।
ਮੇਰੇ ਸਾਲੇ ਦਾ ਸੱਜਾ ਗੋਡਾ ਖੁਸ਼ਕ ਹੋਇਆ ਪਿਆ, ਗਰੀਸ ਕਰ ਲੈ ਖਰੋੜਿਆਂ ਨੂੰ। ਇੱਕ ਇਹਦੇ ਵਰਗਾ ਸਾਡੇ ਪਿੰਡ ਵੀ ਆ।
ਦੱਸਦਾ ਤੈਨੂੰ ਮੈਂ।
ਨਰੇਸ਼ ਹੋਟਲ ਮੈਨੇਜਰ ਨੂੰ ਫੋਨ ਕਰਕੇ ਕਹਿੰਦਾ, ਮੈਨੂੰ ਉਹ ਵਾਲਾ ਟੇਬਲ ਦਿਓ ਜਿੱਥੋਂ ਪੂਰਾ ਚੰਡੀਗੜ੍ਹ ਦਿਖਦਾ ਹੋਵੇ, ਪਰ ਬਿੱਲ ਤੇ ਸਿਰਫ ਐਮਐਲਏ ਸਾਹਿਬ ਲਿਖਿਆ ਹੋਵੇ।
ਮੈਂ ਤੈਨੂੰ ਕਿੰਨੀ ਵਾਰ ਕਿਹਾ ਯਾਰ, ਮੈਨੂੰ ਐਲਐਮਏ ਨਹੀਂ ਐਮਐਲਏ ਕਿਹਾ ਕਰ।
ਬਸ ਯਾਰ, ਮੈਂ ਤਾਂ ਕੁਝ ਕਹਿ ਨਹੀਂ ਸਕਦਾ, ਮੇਰੀ ਬੱਸ ਆ।
ਪਾਸ ਕਹਿਣੇ ਕੋ ਮੇਰੇ ਕੁਝ ਵੀ ਬਚਾ ਨਹੀਂ।
ਗੱਭਰੂ ਨੇ ਪੈਂਟ ਉੱਤੇ ਚੱਕੀ ਆ।
ਨੀ ਸਾਡੇ ਬਰਕਤ ਘਰੇ ਰਹਿਣ ਲੱਗ ਗਈ ਜਿੱਦੇ ਦੀ ਆਈ ਤੂੰ ਗੋਰੀਏ।
ਮੱਝਾਂ ਗਾਵਾਂ ਨੂੰ ਵੀ ਪਿੱਛੇ ਛੱਡ ਗਈ।
ਨੀ ਸਾਡੇ ਬਰਕਤ ਘਰੇ ਰਹਿਣ ਲੱਗ ਗਈ ਜਿੱਦੇ ਦੀ ਆਈ ਤੂੰ ਗੋਰੀਏ।
ਬਰਕਤ ਕੌਰ। ਬਰਕਤ ਦੀ ਇਹਨੇ ਮਾਂ ਭੈਣ ਇੱਕ ਕੀਤੀ ਪਈ ਆ।
ਸਾਰੇ ਕੰਮ ਦੀ।
ਸਵੇਰੇ ਦਾ ਢੇਰ ਲੱਗਦਾ ਹੋਣਾ। ਵੀਰੇ, ਇਹਨੇ ਤੁਹਾਡੇ ਢੋਲਾਂ 'ਚ ਦਾਣੇ ਨਹੀਂ ਰਹਿਣ ਦੇਣੇ, ਤੂੰ ਬਰਕਤ ਦੀ ਗੱਲ ਕਰਦਾ। ਬਰਕਤ ਘਰ ਦੇ ਬਾਹਰੋਂ ਹੀ ਮੁੜ ਜੂ।
ਤੇ ਮੁੜ ਜਾਂਦੇ ਤਾਂ ਬੜੇ ਹੀ ਚੰਗੇ ਰਹਿਣਾ ਸੀ।
ਪਿਛਲਾ ਪਾਈਪ ਵੀ ਪੂਰਾ ਭਰ ਕੇ ਆਉਂਦਾ ਹੋਣਾ। ਕਰਤਾਰ ਮਸ਼ੀਨ ਵਾਂਗੂ ਚੱਲਦੀ ਆ। ਸਾਡੇ ਘਰ ਦੀ ਫਲੱਸ਼ ਫੁੱਲ ਰਹਿਣ ਲੱਗ ਪਈ ਜਿੱਦੇ ਤੇ ਆਈ ਤੂੰ ਗੋਰੀਏ। ਸਾਲੀ ਉਲਟੀ ਆ ਗਈ ਦੇਖ ਕੇ। ਬਾਈ, ਹੱਥਾਂ ਨਾਲ ਨਹੀਂ ਕੁਝ ਬਣਨਾ, ਇਹਨੂੰ ਲੂਣ ਘੋਟਣਾ ਲੈ ਕੇ ਦੇ ਇੱਕ।
ਨਾ ਇੱਥੇ ਮੁੰਗਲਾ ਲੂਣ ਘੋਟਣਾ ਜਿਹੜਾ ਮਾਰਿਆ ਆਪਣੇ ਲੈ ਤਾਈ ਪੀੜ ਹੁੰਦੀ ਮੇਰੇ ਅਰੇ।
ਕੀ ਵੇਚਦਾ ਕੀ ਆ ਤੂੰ?
ਕੁਤੂ ਕੁਤੂ ਝੁਮੂ ਝੁਮੂ ਪੋਕਾ ਪੋਕਾ ਮਾਲੇ।
ਤੇ ਖਰੀਦਣਗੇ ਕੀ? ਸਾਡੀਆਂ ਬੁੜੀਆਂ ਤਾਂ ਡਰ ਕੇ ਅੰਦਰ ਵੜ ਗਈਆਂ। ਉਹ ਕਹਿੰਦੇ ਕੋਤਾ ਬਾਤਾ ਪਤਾ ਨਹੀਂ ਕੀ ਕਹੀ ਜਾਂਦਾ ਇਹ।
ਕੁਤੂ ਕੁਤੂ ਜੁਮੂ ਜੁਮੂ ਪੋਕਾ ਪੋਕਾ।
ਆ ਦੇ ਬੰਦੇ ਤੈਨੂੰ ਦੇਖਣਾ ਦੇ ਕਿੰਨੇ ਆ ਗਏ ਚਾਰੇ ਪਾਸੇ। ਇਹ ਆ ਕੱਪੜਾ ਤੇਰੇ ਕੋਲ ਕੱਪੜਾ?
এটা দাদা কলকাতার আইটেম আছে, হ্যাঁ।
ਆਹ ਦੇ ਸਾਰੇ ਨੇ।
ਇਹ ਏਦਾਂ ਹੀ ਡਰਾਮਾ ਕਰਦੇ ਆ।
এ কুতু কুতু আর এ ঝুমু ঝুমু।
ਅੱਛਾ, ਕੁੜਤਾ ਪਜਾਮਾ ਇਹ।
ਜੱਟਾਂ ਦੇ ਮੁੰਡਿਆਂ ਦੇ ਸ਼ੌਂਕ ਨੇ ਪਾਉਣੇ ਚਿੱਟੇ ਕੁੱਤੂ ਕੁੱਤੂ ਜੁਮੂ ਜੁਮੂ।
ਇਹ ਕੋਤੂ ਕੋਤੂ ਕੁੜਤਾ, ਅ, ਪ- ਪੋਤੂ ਪੋਤੂ ਪਜਾਮਾ, ਜੁਮੂ ਜੁਮੂ ਪਜਾਮਾ।
ਝੁਮੂ ਝੁਮੂ। ਕੁਤੂ ਕੁਤੂ ਝੁਮੂ ਝੁਮੂ।
ਅ, ਕੋ ਜੇ ਸੇਲ ਕਰ।
ਅੱਜ ਫੇਰ ਕਿਹਦੇ ਨਾਲ ਖਹਿ ਗਿਆ ਗਿਆ?
ਚਿੱਟਾ ਕੋਤੂ ਕੋਤੂ ਜੁਮੂ ਜੁਮੂ ਲਬੇੜਿਆ ਤੂੰ ਖੂਨ ਨਾਲ ਵੇ।
Jasmine Sandlas. Intense music.
Jasmine Sandlas.
ਨਾ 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 ਨਾ।
Jasmine Dandal.
West Coast in the house, baby.
Garry Sandhu ਨੂੰ ਸੱਦੋ ਯਾਰ।
ਆਮ ਸੌਰੀ ਜੀ।
ਨੈਣ ਨੇ ਸ਼ਰਾਬ ਦੀਆਂ ਦੋ ਬੋਤਲਾਂ, ਇਹਨਾਂ ਬੋਤਲਾਂ ਚ ਸਿਪ ਸਿਪ ਪੀਵੇ।
ਚੋਰਾਂ ਨੂੰ ਬੇਨਤੀ ਆ ਦਾ ਫੋਨ ਖੋਲੋ ਯਾਰ।
ਚੱਲ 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 ਚੱਲ, ਇਹ ਗਾੜੀ ਸਟਾਰਟ ਕਰ।
ਮੇਰੇ ਨੈਣ ਨੇ ਸ਼ਰਾਬ ਦੀਆਂ ਦੋ ਬੋਤਲਾਂ, ਇਹਨਾਂ ਬੋਤਲਾਂ ਚ ਸਿਪ ਸਿਪ ਪੀਵੇ।
ਮਾਤਾ, ਆਪਦੇ ਅੰਗੂਠੇ ਤੇ ਦੰਦੀ ਨਾ ਵੱਢ ਲਈ, ਕੰਜਰ ਦੀ ਨੇ ਜਵਾਕ ਵੀ ਡਰਾਤਾ ਸੀ।
ਕਿਸੇ ਵੀਰ ਕੋਲ ਪੁਰਾਣਾ ਜਾਮਾ ਪੁਰਾਣਾ ਮਾਡਲ ਪਿਆ ਹੋਵੇ ਤਾਂ ਲੈਣ ਲਈ ਬੰਦਾ ਤਿਆਰ ਬੈਠਾ ਹੈ।
ਅੱਖਾਂ ਬੰਦ ਕਰਕੇ ਬੇਨਤੀ ਕੀਤੀ ਜਾਂਦੀ ਹੈ।
ਉਹਦਾ ਫੋਨ ਨੰਬਰ ਇਹ ਪੰਝੱਤਰ ਅੱਠ ਸੌ ਅਠਾਨਵੇਂ ਛਿਹੱਤਰ ਦੋ ਸੌ ਤਿਹੱਤਰ।
ਪੰਝੱਤਰ ਅੱਠ ਸੌ ਅਠਾਨਵੇਂ ਛਿਹੱਤਰ ਦੋ ਤਿਹੱਤਰ।
ਤੇ ਸੁਨੀਲ ਕੁਮਾਰ ਗਰੀਸ ਵਾਲਾ, ਪਿੰਡ ਖੁਰਦਾ।
ਬਾਬਾ, ਇਹਦੇ ਕੋਲ ਲੇਡੀ ਸਾਈਕਲ ਖੜਾ, ਉਹ ਲੈਣਾ ਤਾਂ ਦੱਸ।
ਜਕਾਰਾ ਬਾਬਾ ਤੈਨਾਂ ਦਾ, ਬੋਲ ਸਾਚੇ ਦਰਬਾਰ ਕੀ ਜੈ।
ਇਹ ਜਕਾਰੇ ਵਾਲੀ ਤਾਂ ਗੱਲ ਹੀ ਨਹੀਂ।
ਇਹ ਵੀਰ ਕੋਲ ਪੁਰਾਣਾ ਜਾਮਾ ਪੁਰਾਣਾ ਮਾਡਲ ਪਿਆ ਹੋਵੇ।
ਹੈਗਾ, ਪਰ ਸੁੱਤਾ ਪਿਆ ਯਾਮਾ ਅਜੇ।
ਕਿਸੇ ਵੀਰ ਕੋਲ ਪੁਰਾਣਾ ਜਾਮਾ ਪੁਰਾਣਾ ਮਾਡਲ ਪਿਆ ਹੋਵੇ।
ਬਾਬਾ, ਪਿਆ ਤਾਂ ਹੈ ਨਹੀਂ, ਖੜਾ ਜ਼ਰੂਰ ਆ, ਉਹ ਚੱਲੂ।
ਜੀ, ਕਿੱਥੋਂ ਆਏ ਜੀ ਤੁਸੀਂ?
ਜਲਾਲਾਬਾਦ ਤੋਂ।
ਤੇ ਆ ਰੈਲੀ ਤੇ ਆਏ ਸੀ ਹੁਣ?
ਹਾਂਜੀ।
ਤੇ ਕਿਹਨੂੰ ਵੋਟ ਪਾਉਣੀ ਤੁਸੀਂ?
ਤੱਕੜੀ ਨੂੰ।
ਦੇਖ ਲੋ, ਪਾਪ ਲੱਗੇਗਾ ਤੁਮੇ।
ਤੇ ਝੰਡੇ ਤੁਸੀਂ ਝਾੜੂ ਦੇ ਫੜੇ ਹੋਏ ਆ।
ਇਹ ਤਾਂ ਜੀ ਮੱਛਰ ਜਾਲੀ ਹੋ ਗਈ ਮੱਛਰ ਜਾਲੀ ਬਣਾਣੀ।
ਹੈ,
ਬਾਈ, ਜਲਾਲਾਬਾਦ ਵਾਲੇ ਆ, ਐਵੇਂ ਨਾ ਜਾਣੀ। ਮੱਛਰ ਜਾਲੀ ਗਰਮੀਆਂ ਦਾ ਹੱਲ ਪਹਿਲਾਂ ਹੀ ਕਰ ਲਿਆ।
ਗਜਬ ਬੇਇੱਜ਼ਤੀ ਹੈ।
ਇਹ ਤਾਂ ਬਾਦਲ ਅੰਕਲ ਨੂੰ ਹੀ ਵੋਟ ਪਾਏਗੀ।
ਮੁੱਖ ਮੰਤਰੀ ਬਣ ਕੇ ਪੰਜਾਹ ਕਰੋੜ ਰੁਪਏ ਖਾਸ ਦਊਂਗਾ ਤੁਹਾਡੇ ਹਲਕੇ।
ਪਤਾ ਬੱਤੀ ਆਣੀ ਨਹੀਂ ਗਰਮੀਆਂ ਦੇ ਵਿੱਚ। ਭੁੱਖੇ ਦੀ ਫੈਨ ਨਹੀਂ, ਸੁੱਖੇ ਦੀ ਫੈਨ ਆ।
ਮਰ ਜਾਣੀ ਪਤਲੋ ਜੀ ਸੁੱਖੇ ਦੀ ਫੈਨ।
ਪਰਮਾਤਮਾ ਮਿਹਰ ਕਰਦਾ, ਆਪਣੀ ਸਰਕਾਰ ਪੰਜ ਸਾਲ ਹੋਰ ਆ ਜਾਂਦੀ।
ਲਓ ਜੀ ਮਿੱਤਰੋ, ਵੀਡੀਓ ਦੀ ਕਰ ਦਿੱਤੀ ਸਮਾਪਤੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਵੀਡੀਓ ਬਣਾਉਣ ਦੇ ਵਿੱਚ ਪੂਰੇ ਮੈਨੂੰ ਤਿੰਨ ਤੋਂ ਚਾਰ ਦਿਨ ਲੱਗੇ, ਇਸ ਕਰਕੇ ਵੀਡੀਓ ਨੂੰ ਲਾਈਕ ਕਰਨਾ ਤਾਂ ਬਣਦਾ ਹੀ ਆ। ਕਸਮ ਵਾਲੀ ਗੱਲ ਹੈ, ਵੀਡੀਓ ਬਣਾਉਣ ਦੇ ਵਿੱਚ ਬਹੁਤ ਜ਼ਿਆਦਾ ਮਿਹਨਤ ਲੱਗੀ ਤਾਂ ਧੂਏ ਨਿਕਲ ਗਏ। ਤੇ ਤੁਸੀਂ ਬਿਨਾਂ ਵੀਡੀਓ ਨੂੰ ਲਾਈਕ ਕੀਤੇ ਤੇ ਚੈਨਲ ਨੂੰ ਸਬਸਕ੍ਰਾਈਬ ਕੀਤੇ ਨਜ਼ਾਰੇ ਲੈ ਕੇ ਚਲੇ ਜਾਂਦੇ ਹੋ।
ਦੇਖ ਲੋ, ਪਾਪ ਲੱਗੇਗਾ ਤੁਮੇ।
ਮੈਨੂੰ ਪਤਾ ਤੁਹਾਨੂੰ ਕਹਿਣ ਦੀ ਲੋੜ ਨਹੀਂ ਪੈਣੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ ਤੇ ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਦਿਓ, ਤਾਂ ਜੋ ਤੁਹਾਨੂੰ ਇੱਦਾਂ ਦੀਆਂ ਹਾਸੇ ਭਰੀਆਂ ਵੀਡੀਓਜ਼ ਮਿਲਦੀਆਂ ਰਹਿਣ। ਜੇ ਤੁਹਾਨੂੰ ਵੀ ਇੰਸਟਾਗ੍ਰਾਮ ਤੇ ਹਾਸਿਆਂ ਭਰੀ ਰੀਲ ਦਿਖਦੀ ਹੈ ਤਾਂ ਉਹਦਾ ਲਿੰਕ ਮੈਨੂੰ ਜ਼ਰੂਰ ਭੇਜੋ, ਮੈਂ ਉਹਨੂੰ ਆਪਣੀ ਵੀਡੀਓ ਦੇ ਵਿੱਚ ਜ਼ਰੂਰ ਐਡ ਕਰੂੰਗਾ ਵੀ ਤੁਹਾਡੇ ਨਾਮ ਦੇ ਨਾਲ। ਇੰਸਟਾ ਆਈਡੀ ਤੁਹਾਨੂੰ ਸਕਰੀਨ ਤੇ ਦਿਖ ਰਹੀ ਹੋਏਗੀ। ਸਕਰੀਨ ਤੇ ਤੁਹਾਨੂੰ ਚਾਰ ਵੀਡੀਓ ਦਿਖ ਰਹੀਆਂ ਹੋਣਗੀਆਂ। ਜੇ ਤੁਸੀਂ ਉਹਨਾਂ ਵਿੱਚੋਂ ਕੋਈ ਵੀ ਵੀਡੀਓ ਨਹੀਂ ਦੇਖੀ ਤਾਂ ਜ਼ਰੂਰ ਦੇਖੋ, ਮੈਨੂੰ ਪੂਰੀ ਉਮੀਦ ਹੈ ਤੁਹਾਨੂੰ ਬਹੁਤ ਪਸੰਦ ਆਏਗੀ। ਚੰਗਾ ਜੀ, ਜਲਦੀ ਮਿਲਦੇ ਹਾਂ ਹਾਸਿਆਂ ਭਰੀ ਨਵੀਂ ਵੀਡੀਓ ਦੇ ਨਾਲ। ਤਦ ਤੱਕ ਦੇ ਲਈ ਬਾਏ ਬਾਏ, ਸਤਿ ਸ਼੍ਰੀ ਅਕਾਲ ਤੇ ਰੱਬ ਰੱਖਾ ਮਿੱਤਰੋ।
ਮਰੂਦ ਤੇ ਲੱਗਦੇ ਮਰੂਦ, ਸਪੈਦੇ ਤੇ ਕੁਝ ਨਹੀਂ ਲੱਗਦਾ। ਡਨ।